ਹਾਂਜੀ, ਮੈਂ ਇੰਚਾਰਜ ਸੁਭਾਸ਼ ਨਗਰ ਥਾਣਾ ਟਿੱਬਾ। ਸਾਡੀ ਪੁਲਿਸ ਪਾਰਟੀ ਐਸਆਈ ਸੁਰਜਨ ਸਿੰਘ ਸਮੇਤ ਪੁਲਿਸ ਪਾਰਟੀ ਦੇ ਇਲਾਕੇ ਸੁਭਾਸ਼ ਨਗਰ ਸਾਈਡ ਤੇ ਸੀਗੇ। ਇਸ ਤਰ੍ਹਾਂ ਮੁਖਬਰ ਖਾਸ ਨੇ ਇਹਨਾਂ ਨੂੰ ਇਤਲਾਹ ਦਿੱਤੀ ਵੀ ਦੋ ਨੌਜਵਾਨ ਜਿਹੜੇ ਆ ਮੋਟਰਸਾਈਕਲ ਚੋਰੀ ਕਰਕੇ ਵੇਚਣ ਲਈ ਆ ਰਹੇ ਹਨ ਜੈਨ ਕਲੋਨੀ ਸਾਈਡ ਇੱਥੇ ਇਹਨਾਂ ਨੂੰ ਨਾਕਾ ਲਾਇਆ ਜਾਵੇ, ਜਿਸ ਤੇ ਇਹਨਾਂ ਨਾਕਾ ਲਾ ਕੇ ਦੋ ਲੜਕਿਆਂ ਨੂੰ ਰਿਕਵਰ ਕੀਤਾ, ਜਿਨ੍ਹਾਂ ਦੇ ਕਾਬੂ ਕਰਨ ਤੇ ਇਹਨਾਂ ਦਾ ਨਾਮ ਸਨੀ ਕੁਮਾਰ, ਪੁੱਤਰ ਹੈਗਾ ਕਿਸ਼ਨ ਕੁਮਾਰ, ਦੂਸਰੇ ਦਾ ਨਾਮ ਹੈਗਾ ਫਰਦੀਨ ਹੁਸੈਨ ਉਰਫ ਪਿੰਚੂ। ਇਹ ਦੋਨੇ ਹੀ ਥਾਣਾ ਟਿੱਬਾ ਰੋਡ ਤੇ ਹੀ ਰਹਿੰਦੇ ਨੇ। ਇੱਕ ਦਾ ਜੈ ਸ਼ਕਤੀ ਨਗਰ ਦਾ ਏਰੀਆ ਹੈਗਾ, ਇੱਕ ਪਰੇ ਨਾਲ ਆਪਣੇ ਸਟਾਰ ਸਿਟੀ ਕੋਲ ਦੇ।
ਕਿਹੜਾ ਕਿਹੜਾ ਮੁਕੱਦਮਾ ਸਰ?
ਇਹਨਾਂ ਦੇ ਆਪਾਂ ਮੁਕੱਦਮਾ ਨੰਬਰ 134 ਡੇਟਡ ਕੱਲ੍ਹ ਦੀ ਚੋਰੀ ਦੇ ਸੰਬੰਧ ਵਿੱਚ ਦਰਜ ਕੀਤਾ। ਮੋਟਰਸਾਈਕਲ ਇਹਨਾਂ ਕੋਲ ਰਿਕਵਰ ਹੋਇਆ। ਠੀਕ ਹੈ ਜੀ। ਜਦੋਂ ਮੁੱਢਲੀ ਪੁੱਛਗਿੱਛ ਇਹਨਾਂ ਦੱਸਿਆ ਵੀ ਇਹ ਮੋਟਰਸਾਈਕਲ ਇਹਨਾਂ ਨੇ 32 ਸੈਕਟਰ ਦੇ ਵਿੱਚੋਂ ਚੋਰੀ ਹੋਇਆ ਹੋਇਆ। ਪਾਰਟੀ ਜਿਹੜੀ ਜਿਨ੍ਹਾਂ ਦਾ ਮੋਟਰਸਾਈਕਲ ਚੋਰੀ, ਉਹਨਾਂ ਨਾਲ ਸੰਪਰਕ ਕਰ ਰਹੇ ਆ, ਉਹ ਹੈਗੇ ਆ ਆਪਣੇ ਸੁਭਾਸ਼ ਨਗਰ ਦੇ ਨੇ ਤੇ ਇਹਨਾਂ ਨੂੰ ਅੱਜ ਪੇਸ਼ ਅਦਾਲਤ ਕਰਕੇ ਰਿਮਾਂਡ ਲਿਆ ਜਾ ਰਿਹਾ ਇਹਨਾਂ ਦਾ। ਇਹਨਾਂ ਤੋਂ ਹੋਰ ਮੋਟਰਸਾਈਕਲ ਰਿਕਵਰ ਹੋਣ ਦੀ।
ਸਰ, ਇੱਕ ਲੇਡੀ ਤੋਂ ਹੁੱਲੜਬਾਜ਼ੀ ਬਹੁਤ ਲੜਕੇ ਅੱਜ ਮੋਟਰਸਾਈਕਲ ਟਿੱਪੋ ਟਿੱਪੋ ਸਵਾਰੀ ਕਰਦੇ ਨੇ ਤੇ ਥੋੜੀ ਸਖਤੀ ਥੋੜੀ ਜਿਹੀ ਹੋਰ ਪ੍ਰਸ਼ਾਸਨ ਨੂੰ ਉਮੀਦ ਹੈ।
ਫਿਰ ਆਪਾਂ ਜਿਹੜੇ ਸਾਡੇ ਸੀਪੀ ਸਰ ਨੇ, ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਜੀ ਵੱਲੋਂ, ਸਾਡੇ ਹੋਰ ਏਡੀਸੀ ਫੋਰਸ ਸਾਹਿਬ ਵੱਲ ਸਰਦਾਰ ਮਨਦੀਪ ਸਿੰਘ ਸੰਧੂ, ਸਾਡੇ ਏਸੀਪੀ ਸਰ ਸਮੇਂ-ਸਮੇਂ ਤੇ ਸਾਨੂੰ ਇਹ ਗਾਈਡ ਕਰਦੇ, ਮੁੱਖ ਅਫਸਰ ਸਾਡੇ ਵੱਲੋਂ ਇਹ ਹਦਾਇਤ ਆ। ਸਾਡੇ ਕੋਈ ਨੋਟਿਸ ਆਉਂਦਾ ਤਾਂ ਆਪਾਂ ਉਹਦਾ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਚਲਾਨ ਬਕਾਇਦਾ ਜੋ ਮੋਟਰ ਵਹੀਕਲ ਦੇ ਅੰਦਰ ਬਣਦੇ ਆ, ਉਹਨਾਂ ਤੇ ਕਾਰਵਾਈ।